ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੀ ਚੈਨਲ ਤੇ Malwa boutique. ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। ਬਹੁਤ ਹੀ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਲਈ, ਜੋ ਕਿ ਅਸੀਂ ਪਹਿਲਾਂ ਵੀ ਦੱਸਿਆ ਸੀਗਾ ਕਿ ਵਿਸਾਖੀ ਤੱਕ ਅਸੀਂ ਆਫਰ ਲਗਾਈ ਹੋਈ ਹੈਗੀ। ਬਸ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਰਹਿ ਗਿਆ। ਭੈਣਾਂ ਨੂੰ ਦੱਸ ਰਹੀ ਹਾਂ ਮੈਂ ਫਿਰ ਤੋਂ ਵੀ ਦੋ ਦਿਨ ਰਹਿ ਗਏ ਆਫਰ ਦੇ, ਔਰ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਕਾਫੀ ਭੈਣਾਂ ਦੇ ਸਾਨੂੰ ਆਰਡਰ ਆਏ ਹੈਗੇ ਵਿਸਾਖੀ ਦੇ, ਜੋ ਅਸੀਂ ਸੇਲ ਲਗਾਈ ਸੀਗੀ, ਤੇ ਕਾਫੀ ਭੈਣਾਂ ਨੇ ਸੂਟ ਰੈਡੀ ਕਰਵਾਏ ਹੈਗੇ। ਔਰ ਜੋ ਹਜੇ ਮੇਰੀਆਂ ਭੈਣਾਂ ਰਹਿੰਦੀਆਂ ਹੈਗੀਆਂ, ਪਲੀਜ਼ ਜਲਦੀ ਜਲਦੀ ਜਾ ਕੇ ਵੀਡੀਓ ਚੈੱਕ ਕਰਕੇ ਤੇ ਸਾਨੂੰ ਆਰਡਰ ਕਰੋ ਤੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਭੇਜੀਏ। ਔਰ ਅੱਜ ਦੀ ਜੋ ਵੀਡੀਓ ਹੈਗੀ, ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਇਹਦੇ ਤੇ ਵੀ ਅਸੀਂ ਆਫਰ ਹੀ ਲਗਾਈ ਹੋਈ ਹੈਗੀ। ਕੋਈ ਵੀ ਸੂਟ ਸਾਨੂੰ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਸਾਡੇ ਤੋਂ, ਪਸੰਦ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ। ਨੰਬਰ ਸਾਡਾ ਸ਼ੋ ਹੋ ਰਿਹਾ ਹੈਗਾ WhatsApp ਤੇ, ਔਰ ਸੌਰੀ ਸਕਰੀਨ ਦੇ ਉੱਪਰ, ਤੇ ਜਲਦੀ ਜਲਦੀ ਜਾਓ ਔਰ ਵੀਡੀਓ ਐਂਡ ਤੱਕ ਜ਼ਰੂਰ ਵਾਚ ਕਰਿਓ। ਫੈਬਰਿਕ ਔਰ ਕਲਰ ਤੁਹਾਡੀ ਚੋਇਸ ਦਾ ਹੀ ਲਗਾਇਆ ਜਾਊਗਾ ਔਰ ਵਰਕ ਜੋ ਹੋਊਗਾ ਤੁਹਾਨੂੰ ਸੇਮ ਰੈਡੀ ਕਰਕੇ ਦਵਾਂਗੇ। ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਔਰ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਵੀਡੀਓਜ਼ ਤੁਹਾਡੇ ਕੋਲੇ ਪਹਿਲਾਂ ਪਹੁੰਚੇ। ਬਹੁਤ ਪਿਆਰ ਦੇ ਰਹੇ ਹੋ ਤੁਸੀਂ ਸਾਡੀਆਂ ਵੀਡੀਓਜ਼ ਨੂੰ ਤੇ ਐਦਾਂ ਹੀ ਪਿਆਰ ਬਣਾ ਕੇ ਰੱਖਿਓ। ਬਹੁਤ ਜ਼ਰੂਰਤ ਹੈ ਹਜੇ ਸਾਨੂੰ ਤੁਹਾਡੀ ਸਪੋਰਟ ਦੀ। ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਔਰ ਲਾਈਕ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਹੈਗੀਆਂ ਔਰ ਕਿਹੜਾ ਸੂਟ ਤੁਹਾਨੂੰ ਜ਼ਿਆਦਾ ਅੱਛਾ ਲੱਗਿਆ। ਸਾਨੂੰ ਵੀ ਵਧੀਆ ਲੱਗਦਾ ਤੁਸੀਂ ਸਾਨੂੰ ਸਪੋਰਟ ਕਰਦੇ ਹੋਗੇ। ਬੇਝਿਜਕ ਹੋ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ ਸੂਟ, ਤੇ ਵੀਡੀਓ ਨੂੰ ਐਂਡ ਤੱਕ ਵੀ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਕਈ ਵਾਰੀ ਡਿਜ਼ਾਈਨ ਸੋਹਣੇ ਸੋਹਣੇ ਪਿੱਛੇ ਰਹਿ ਜਾਂਦੇ ਹੈਗੇ, ਤਾਂ ਫਿਰ ਵੀਡੀਓ ਨੂੰ ਐਂਡ ਤੱਕ ਵਾਚ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।